ਆਓ ਭਾਜੀ, ਲੈ ਚੱਲੀਏ ਜੀ, ਆਓ, ਆਓ ਚੱਲੀਏ।
ਕਿੱਥੇ ਚੱਲੀਏ? ਲੜਾਈ ਹੋ ਗਈ ਕਿਤੇ?
ਨਹੀਂ, ਲੜਾਈ ਨਹੀਂ ਹੋ ਗਈ ਭਾਜੀ, ਆਪਣਾ ਆਟੋ ਆ ਯਾਰ, ਆਓ ਤੁਸੀਂ ਬੈਠੋ ਇਹ 'ਚ।
ਕਿੱਥੇ ਆ ਆਟੋ ਭਾਜੀ, ਕਿੱਥੇ ਆ?
ਓਏ ਆਹ ਵੇਖੋ ਭਾਜੀ, ਆਪਣਾ ਆਟੋ ਯਾਰ, ਆਹ ਵੇਖੋ।
ਇਹ ਆਟੋ ਆ?
ਹਾਂਜੀ, ਹਾਂਜੀ, ਆਪਣਾ ਆਟੋ ਹੈ।
ਇਹ ਯਾਰ ਬੜਾ ਪਤਲਾ, ਕੀ ਗੱਲ ਏ, ਨਾਲਿਆਂ 'ਚ ਚੱਲਦਾ ਵਾ? ਕਮਜ਼ੋਰ ਜਿਹਾ ਹੀ ਬੜਾ ਯਾਰ ਇਹ। ਇਹ ਤੇ ਮੈਨੂੰ ਐਂ ਲੱਗਣ ਡਿਆ ਵੀ ਜਿੱਦਾਂ ਸਕੂਟਰੀ ਨੇ ਤੇ ਰੇਹੜੀ ਨੇ ਵਿਆਹ ਕਰਾਇਆ ਤੇ ਫਿਰ ਪੈਦਾ ਹੋਇਆ ਏ।
ਦਿਮਾਗ ਖਰਾਬ ਤੇਰਾ। ਉਹ ਨਵੇਂ ਚੱਲੇ ਭਰਾ, ਇਹਦੇ 'ਚ ਬੈਟਰੀਆਂ ਵਾ, ਬੈਟਰੀਆਂ ਨਾਲ ਚੱਲਦਾ ਏ।
ਬੈਟਰੀਆਂ ਨਾਲ ਚੱਲਦਾ ਵਾ?
ਆਹੋ।
ਉਹ ਗੱਲ ਆ, ਇਹਨੂੰ ਪੈਟਰੋਲ ਨਾ ਕਿਤੇ ਵਿਖਾ ਦਿਓ, ਇਹਨੇ ਸੁੰਘ ਕੇ ਤੇ ਉੱਥੇ ਹੀ ਬੇਹੋਸ਼ ਹੋ ਜਾਣਾ ਜੀ।
ਉਹ ਯਾਰ, ਚੱਲਦਾ ਹੀ ਬੈਟਰੀਆਂ ਤੇ ਯਾਰ ਇਹ।
ਬੈਟਰੀ ਤੇ ਕੀ ਚੱਲਣਾ ਭਾ, ਇਹ ਤੇ ਮੇਰੇ ਹਿਸਾਬ ਨਾਲ ਥੁੱਕ ਤੇ ਵੀ ਚੱਲ ਜਾਣਾ ਵਾ। ਹੈਂ, ਇਹ ਕੀ ਸਟੱਪਣੀ ਲਾਈ ਵਾ?
ਆਹੋ, ਸਟੈਪਨੀ ਲਾਈ ਇਹਨੂੰ ਨਾਲ।
ਓਏ ਇਹਦੀ ਲੋੜ ਪੈਂਦੀ ਏ ਯਾਰ ਇਹਨੂੰ ਤੇ, ਜਿੱਥੇ ਮਰਜ਼ੀ ਪੈਂਚਰ ਹੋਏ ਤੇ ਇਹਨੂੰ ਚੁੱਕ ਕੇ ਲੈ ਜਾਓ। ਇਹ ਚੁੱਕਿਆ ਜਾਂਦਾ ਹੋਣਾ ਨਾ। ਕੀ ਬੈਟਰੀ ਤੇ ਚੱਲਦਾ ਏ?
ਆਹੋ, ਇਹ ਬੈਟਰੀ ਚੱਲਦਾ ਯਾਰ।
ਟੈਸਲਾ ਦਾ ਵਾ ਇਹ। ਕਿਤੇ ਜੇ ਕਿਤੇ ਰਸਤੇ 'ਚ ਇਹਦੀ ਬੈਟਰੀ ਲੋ ਹੋ ਗਈ, ਚਾਰਜਰ ਲੈਂਦਾ ਤੂੰ ਨਾਲ?
ਓ ਭਰਾ, ਇਹਦੀ ਬੈਟਰੀ ਬਹੁਤ ਟਾਈਮ ਕੱਢਦੀ ਐ ਯਾਰ, ਫੁੱਲ ਰਹਿੰਦੀ ਆ।
ਮੋਟੀ ਪਿੰਨ ਵਾਲਾ ਲੱਗਦਾ ਚਾਰਜਰ ਇਹਨੂੰ।